ਇਨਕਮ ਡਬਲ ਕੀਤੀ ਜਾਵੇ, ਐਮਐਸਪੀ ਦਿੱਤੀ ਜਾਵੇ। ਇਹ ਸਰ ਮੌਕਾ ਏ, ਫੇਰ ਨਾ ਕਿਉਂ ਪਹਿਲਾਂ ਸਾਂਭਿਆ ਜਾਵੇ। ਉਹ ਨਹੀਂ ਸਰ ਵੀ ਠੰਡ ਚ ਉਰੇ ਬੈਠਣ ਤੇ ਆਪਾਂ ਉਹਨਾਂ ਦੀਆਂ ਸ਼ਹਾਦਤਾਂ ਹੋਣ ਦਈਏ, ਉਹਦਾ ਕੋਈ ਫਾਇਦਾ ਨਹੀਂ। ਅੱਜ ਵੀ ਉਹ ਵਿਚਾਰੇ ਮਾਪੇ ਜਿਹੜੇ ਉਡੀਕਦੇ ਆਪਣੇ ਬੱਚਿਆਂ ਨੂੰ। ਫੇਰ ਅਖੀਰ 'ਚ ਕਿਸਾਨਾਂ ਦਾ ਹਰ ਹਾਲ ਸਰ, ਅਸੀਂ ਇੱਕ ਇੱਕ ਸਾਲ ਕਿਸਾਨਾਂ ਲਈ ਧਰਨੇ ਤੇ ਬੈਠੇ ਸੀ ਤੇ ਹੁਣ ਇਹ ਜ਼ਿੰਮੇਵਾਰੀ ਤੁਹਾਡੀ ਆ, ਦੁਬਾਰਾ ਸਾਨੂੰ ਕਿਸਾਨ ਉਲਾਂਭਾ ਨਾ ਦੇ ਦੇਣ।
Thank you.
ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸਾਂਭਿਆ ਜਾਵੇ। ਉਹ ਨਹੀਂ ਸਰ ਵੀ ਠੰਡ ਚ ਉਰੇ ਬੈਠਣ ਤੇ ਆਪਾਂ ਉਹਨਾਂ ਦੀਆਂ ਸ਼ਹਾਦਤਾਂ ਹੋਣ ਦਈਏ, ਉਹਦਾ ਕੋਈ ਫਾਇਦਾ ਨਹੀਂ। ਅੱਜ ਵੀ ਉਹ ਵਿਚਾਰੇ ਮਾਪੇ ਜਿਹੜੇ ਉਡੀਕਦੇ ਆਪਣੇ ਬੱਚਿਆਂ ਨੂੰ, ਕਿਸਾਨਾਂ ਨਾਲ ਜ਼ਿਆਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜ਼ਿਆਦਾ ਜ਼ਿਆਦਾ ਗੱਲ ਕਰਨ, ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਨਾਲ ਉਹਨਾਂ ਦਾ ਮਾਫ ਕੀਤਾ ਜਾਵੇ, ਇਨਕਮ ਡਬਲ ਕੀਤੀ ਜਾਵੇ, ਐਮਐਸਪੀ ਦਿੱਤੀ ਜਾਵੇ।
Thank you. ਜੀ ਜੀ ਸ਼੍ਰੀਮਤੀ ਨਵਨੀਤ ਰਾਣਾ ਜੀ।
ਇਹ ਸਰ ਮੌਕਾ ਏ, ਫੇਰ ਨਾ ਕਿਉਂ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੇ।
अध्यक्ष महोदय,
ठीक।
अध्यक्ष महोदय, आपका बहुत बहुत धन्यवाद।
ओके जी,
हमारे देश के प्राइम मिनिस्टर।
एक मिनट, क्या क्या कुछ रह गया कुछ? Something left?
Sir, ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ। ਸਰ, ਪਹਿਲਾਂ ਬਾਰਡਰ ਤੇ ਅਸੀਂ ਬਹੁਤ ਔਖੇ ਆ। ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ। ਇਹ ਬਾਰ-ਬਾਰ ਮੌਕੇ ਨਹੀਂ ਆਉਂਦੇ। ਅੱਜ ਸਾਡੀ ਲੋੜ ਆ। ਅਸੀਂ ਕਦੇ ਪਿੱਛੇ ਹਟੇ ਆ ਪੰਜਾਬ ਜਾਨਾਂ ਦੇਣੋਂ ਸਰ?
ठीक।
ਕਦੇ ਢਿੱਡ ਭਰਨੋਂ? ਅੱਜ ਜੇ ਸਾਨੂੰ ਲੋੜ ਪੈ ਗਈ ਤਾਂ ਅੱਜ ਦੇਸ਼ ਸਾਡੇ ਨਾਲ ਖੜੇ।
Thank you.
ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਟਾਈਮ ਦਿੱਤਾ, ਧੰਨਵਾਦ।
Navneet Rana.